ਭੈਰੋ ਮਹੱਲਾ ਪੰਜਵਾ। ਬਾਨ ਮਹਿ ਪੇਖਿਓ ਤ੍ਰਿਣ ਮਹਿ ਪੇਖਿਓ ਗ੍ਰਹਿ ਪੇਖਿਓ ਉਦਾਸਾਏ। ਬਾਨ ਮਹਿ ਪੇਖਿਓ ਇੱਥੇ ਠਮਕ, ਤ੍ਰਿਣ ਮਹਿ ਪੇਖਿਓ ਇੱਥੇ ਵਿਸਰਾਮ, ਗ੍ਰਹਿ ਪੇਖਿਓ, ਗ੍ਰਹਿ ਪੇਖਿਓ ਉਦਾਸਾਏ, ਮਹਿ ਨਹੀਂ ਹੈ, ਗ੍ਰਹਿ ਪੇਖਿਓ ਉਦਾਸਾਏ। ਦੰਡ ਧਾਰ ਜਟ ਧਾਰੈ ਪੇਖਿਓ ਵਰਤ ਨੇਮ ਤੀਰਥਾਏ, ਇਹ ਵੀ ਤੀਰਥਾਏ ਇਕੱਠਾ ਹੀ ਬੋਲਣਾ ਹੈ। ਸੰਤ ਸੰਗ ਪੇਖਿਓ ਮਨ ਮਾਏ, ਸੰਤ ਸੰਗ ਪੇਖਿਓ ਇੱਥੇ ਵਿਸਰਾਮ ਹੈ, ਮਨ ਮਾਏ ਈੜੀ ਦੇ ਕੰਨੇ ਦੇ ਨਾਲ ਬਿੰਦੀ ਉਚਾਰਨ ਕਰਨੀ ਹੈ, ਲੱਗੀ ਹੋਈ ਹੈ। ਊਬ ਪਿਆਲ ਸਰਬ ਮਹਿ ਪੂਰਨ ਰਸ ਮੰਗਲ ਗੁਣ ਗਾਏ। ਰਹਾਉ। ਜੋਗ ਭੇਖ ਸੰਨਿਆਸੈ ਪੇਖਿਓ, ਜੋਗ ਭੇਖ ਸੰਨਿਆਸੈ ਪੇਖਿਓ ਜਾਤ ਜੰਗਮ ਕਾਪੜਾਏ। ਤਪੀ ਤਪੀਸੁਰ ਮੋਨ ਮਹਿ ਪੇਖਿਓ ਨਟ ਨਾਟਕ ਨਿਰਤਾਏ। ਚਹੁ ਮਹਿ ਪੇਖਿਓ ਖਾਟ ਮਹਿ ਪੇਖਿਓ ਦਾਸ ਅਸ਼ਟੀ ਸਿਮਰਤਾਏ। ਸਭ ਮਿਲ ਏਕੋ ਏਕ ਵਖਾਨ ਹੈ ਤਉ ਕਿਸ ਤੇ ਕਹੋ ਦੁਰਾਏ। ਅਗਹਿ ਅਗਹਿ ਬੇਅੰਤ ਸੁਆਮੀ ਨਹਿ ਕੀਮ ਕੀਮ ਕੀ ਮਾਏ। ਅਗਹਿ ਅਗਹਿ ਨਹੀਂ ਬੋਲਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਅਗਹਿ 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 ਬੇਅੰਤ ਸੁਆਮੀ ਨਹਿ ਕੀਮ ਕੀਮ ਕੀ ਮਾਏ। ਜਨ ਨਾਨਕ ਤਿਨ ਕੈ ਬਲ ਬਲ ਜਾਈਐ, ਜਨ ਨਾਨਕ ਤਿਨ ਕੈ ਬਲ ਬਲ ਜਾਈਐ ਜਿਹ ਘਟ ਪ੍ਰਗਟੀ ਆਏ।
ਭੈਰੋ ਮਹੱਲਾ ਪੰਜਵਾ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ।
ਨਿਕਟ ਬੁੱਝੈ ਇੱਥੇ ਵਿਸਰਾਮ ਹੈ, ਸੋ ਬੁਰਾ ਕਿਉ ਕਰੈ।
ਬਿਖ ਸੰਚੈ ਨਿਤ ਡਰਤਾ ਫਿਰੈ। ਹੈ ਨਿਕਟੇ ਅਰ ਭੇਦ ਨਾ ਪਾਇਆ। ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੈ ਨੇੜੈ ਸਭ ਕੋ ਕਹੈ। ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ।
ਗੁਰਮੁਖ ਇੱਥੇ ਵਿਸਰਾਮ, ਭੇਦ ਵਿਰਲਾ ਕੋ ਲਹੈ।
ਰਹਾਉ। ਨਿਕਟ ਨਾ ਦੇਖੈ ਪਰ ਗ੍ਰਹਿ ਜਾਏ। ਦਰਬ ਹਿਰੈ ਮਿਥਿਆ ਕਰ ਖਾਏ। ਪਈ ਠਗੌਰੀ ਹਰ ਸੰਗ ਨਾ ਜਾਣਿਆ। ਬਾਜ ਗੁਰੂ ਹੈ ਭਰਮ ਭੁਲਾਨਿਆ।
ਹਾਂ, ਬਾਜ ਗੁਰੂ ਹੈ ਭਰਮ ਭੁਲਾਨਿਆ।
ਨਿਕਟ ਨਾ ਜਾਣੈ ਬੋਲੇ ਕੂੜ।
ਮਾਇਆ ਮੋਹ ਮੂਠਾ ਹੈ ਮੂੜ।
ਮੂਠਾ ਹੈ ਮੂੜ।
ਮੂੜ ਅੰਤਰ ਵਸਤ ਦਿਸੰਤਰ ਜਾਏ, ਬਾਜ ਗੁਰੂ ਹੈ ਭਰਮ ਭੁਲਾਏ।
ਬਾਜ ਗੁਰੂ ਇਥੇ ਵਿਸਰਾਮ ਹੈ ਭਰਮ ਭੁਲਾਏ।
ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁੱਲੇ ਕਪਾਟ।
ਕਰਮ
ਜਿਸ ਮਸਤਕ ਕਰਮ ਲਿਖਿਆ ਲਿਲਾਟ, ਜਿਸ ਮਸਤਕ ਤੇ ਵਿਸਰਾਮ ਲਾਓ। ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁੱਲੇ ਕਪਾਟ।
ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੈ ਨ ਜਾਵੈ ਕੋਏ।
ਭੈਰੋ ਮਹੱਲਾ ਪੰਜਵਾ। ਜਿਸ ਤੂੰ ਰਾਖੈ ਤਿਸ ਕੌਣ ਮਾਰੈ, ਸਭ ਤੁਝ ਹੀ ਅੰਤਰ ਸਗਲ ਸੰਸਾਰੈ। ਕੋਟ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੈ ਜੇ ਕਰੈ ਚੋਜ ਵਿਡਾਣੀ। ਰਾਖਹੁ ਰਾਖਹੁ ਕਿਰਪਾ ਧਾਰ, ਤੇਰੀ ਸਰਣ ਤੇਰੈ ਦਰਬਾਰ। ਰਹਾਉ। ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪ੍ਰਾਤਾ। ਜੋ ਤੂੰ ਕਰਹਿ ਸੋਈ ਫੁਨ ਹੋਇ, ਮਾਰੈ ਨ ਰਾਖੈ ਦੂਜਾ ਕੋਇ। ਕਿਆ ਤੂੰ ਸੋਚੈ ਮਾਨਸ ਬਾਣ,
ਹਾਂ, ਕਿਆ ਤੂੰ ਸੋਚੈ ਇੱਥੇ ਵਿਸਰਾਮ, ਮਾਨਸ ਬਾਣ।
ਅੰਤਰਜਾਮੀ ਪੁਰਖ ਸੁਜਾਨ। ਏਕ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਣਹਾਰ। ਜਿਸ ਉਪਰ ਨਦਰ ਕਰੇ ਕਰਤਾਰ, ਤਿਸ ਜਾਨ ਕੇ ਸਭ ਕਾਜ ਸਵਾਰ। ਤਿਸ ਜਾਨ ਕੇ ਸਭ ਕਾਜ ਸਵਾਰ, ਤਿਸ ਕਾ ਰਾਖਾ ਏਕੋ ਸੋਇ। ਜਨ ਨਾਨਕ ਅੱਪੜ ਨਾ ਸਾਕੈ ਕੋਇ।
ਭੈਰਵ ਮਹੱਲਾ ਪੰਜਵਾ। ਤਉ ਕੜੀਐ ਜੇ ਹੋਵੈ ਬਾਹਰ।
ਕੜੀਐ ਪੋਲਾ ਬੋਲਣਾ, ਤਉ ਕੜੀਐ ਜੇ ਹੋਵੈ ਬਾਹਰ।
ਖੜੀ ਹੈ।
ਤਉ ਕੜੀਐ ਜੇ ਵਿਸਰੈ ਨਰ ਹਰ।
ਵਿਸਰਹਿ ਹਾਹਾ ਲਾ ਕੇ, ਇਹ ਵਿਸਰਹਿ,
ਹੈ ਨਹੀਂ ਹਾਂ।
ਇਥੇ ਵਿਸਰੈ ਪਾਠ ਕਰ ਲਓ।
ਅੱਛਾ ਵਿਸਰਹਿ ਤੇਰੇ ਵੀ
ਵਿਸਰੈ।
ਵਿਸਰਹਿ ਪਾਠ ਹੋਏਗਾ। ਇੱਥੇ ਸੁੱਧ ਕੀਤਾ ਨਾ ਇਹਨਾਂ ਪੋਥੀਆਂ ਦੇ, ਮੇਰੇ ਇੱਥੇ ਵਿਸਰਹਿ ਛਪਿਆ ਹੋਇਆ। ਤਉ ਕੜੀਐ ਜੇ ਵਿਸਰੈ ਨਰ ਹਰ।
ਤਉ ਕੜੀਐ ਜੇ ਵਿਸਰੈ ਨਰ ਹਰ, ਤਉ ਕੜੀਐ ਜੇ ਦੂਜਾ ਭਾਏ, ਕਿਆ ਕੜੀਐ ਜਾਂ ਰਹਿਆ ਸਮਾਏ। ਮਾਇਆ ਮੋਹ ਕੜੇ ਕੜ ਪਚਿਆ।
ਹਾਂ, ਕੜੇ ਕੜ ਪਚਿਆ ਪੋਲੇ ਬੋਲਨੇ।
ਬਿਨ ਨਾਵੈ ਭ੍ਰਮ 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 ਖਪਿਆ। ਰਹਾਉ। ਤਉ ਕੜੀਐ ਜੇ ਦੂਜਾ ਕਰਤਾ, ਤਉ ਕੜੀਐ ਜੇ ਅਨਿਆਇ ਕੋ ਮਰਤਾ।
ਹਾਂ, ਜੇ ਅਨਿਆਇ ਕੋ ਮਰਤਾ।
ਤਉ ਕੜੀਐ ਜੇ ਕਿਛ ਜਾਣੈ ਨਾਹੀ, ਕਿਆ ਕੜੀਐ ਜਾਂ ਭਰਪੂਰ ਸਮਾਹੀ। ਤਉ ਕੜੀਐ ਜੇ ਕਿਛ ਹੋਏ ਧਿੰਗਾਣੈ।
ਹਾਂ, ਧਿੰਗਾਣੈ ਉਚਾਰਨ ਕਰਨਾ, ੰਗਾ ਹੈ ਧਿੰਗਾਣੈ।
ਤਉ ਕੜੀਐ ਜੇ ਭੂਲ ਰੰਜਾਣੈ।
ਜੀ ਇੱਥੇ ਯਈਆਂ ਹੈ ਰੰਜਾਣੈ।
ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋੜ ਅਚਿੰਤ ਹਮ ਸੋਤੇ। ਪ੍ਰਭ ਤੂੰ ਹੈ ਠਾਕੁਰ।
ਪ੍ਰਭ ਤੂੰ ਹੈ ਠਾਕੁਰ।
ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ, ਜਿਉ ਭਾਵੈ ਤਿਉ ਕਰਹਿ ਨਬੇਰਾ। ਦੁਤੀਆ ਨਾਸਤ ਇਕ ਰਹਿਆ ਸਮਾਇ।
ਹਾਂ, ਦੁਤੀਆ ਨਾਸਤ ਇੱਥੇ ਵਿਸਰਾਮ, ਇੱਕ ਰਹਿਆ ਸਮਾਏ।
ਰਖਹੁ ਪੈਜ ਨਾਨਕ ਸਰਣਾਇ।
ਭੈਰੋ ਮਹੱਲਾ ਪੰਜਵਾ। ਬਿਨ ਬਾਜੇ ਕੈਸੋ ਨਿਰਤਕਾਰੀ, ਬਿਨ ਕੰਠੈ ਕੈਸੇ ਗਾਵਨ ਹਾਰੀ। ਜੀਲ ਬਿਨਾ ਕੈਸੇ ਬੱਜੈ ਰਬਾਬ, ਨਾਮ ਬਿਨਾ ਬਿਰਸੇ ਸਭ ਕਾਜ। ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਰਹਾਉ। ਬਿਨ ਜਿਹਵਾ ਕਹਾ ਕੋ ਬਕਤਾ, ਬਿਨ ਸਰਵਨਾ ਕਹਾ ਕੋ ਸੁਨਤਾ। ਬਿਨ ਨੇਤਰਾ ਕਹਾ ਕੋ ਪੇਖੈ, ਨਾਮ ਬਿਨਾ ਨਰ ਕਹੀ ਨ ਲੇਖੈ। ਬਿਨ ਵਿਦਿਆ ਕਹਾ ਕੋਈ ਪੰਡਿਤ, ਬਿਨ ਅਮਰੈ ਕੈਸੇ ਰਾਜ ਮੰਡਿਤ। ਬਿਨ ਬੂਝੇ ਕਹਾ ਮਨ ਠਹਿਰਾਨਾ, ਨਾਮ ਬਿਨਾ ਸਭ ਜਗ ਬੌਰਾਨਾ। ਬਿਨ ਬੈਰਾਗ ਕਹਾ ਬੈਰਾਗੀ, ਬਿਨ ਹਉ ਤਿਆਗ ਕਹਾ ਕੋ ਤਿਆਗੀ। ਬਿਨ ਬਸ ਪੰਚ ਕਹਾ ਮਨ ਚੂਰੇ। ਹਾਂ, ਬਸ ਥੋੜਾ ਜਿਹਾ ਕੱਸ ਕੇ ਬੋਲਣਾ, ਅਧੀਨ।
ਬਿਨ ਬਸ ਪੰਚ ਕਹਾ ਮਨ ਚੂਰੇ, ਨਾਮ ਬਿਨਾ ਸਾਧ ਸਾਧ ਹੀ ਝੂਰੇ। ਬਿਨ ਗੁਰ ਦੀਖਿਆ ਕੈਸੇ ਗਿਆਨ, ਬਿਨ ਪੇਖੇ ਕਹੋ ਕੈਸੋ ਧਿਆਨ। ਬਿਨ ਭੈ ਕਥਨੀ ਸਰਬ ਵਿਕਾਰ, ਕਹੋ ਨਾਨਕ ਦਰ ਕਾ ਵਿਚਾਰ।
ਭੈਰੋ ਮਹੱਲਾ ਪੰਜਵਾ। ਹਉਮੈ ਰੋਗ ਮਾਨੁਖ ਕਉ ਦੀਨਾ, ਕਾਮ ਰੋਗ ਮੈਗਲ ਬਸ ਲੀਨਾ।
ਹਾਂ, ਕਾਮ ਰੋਗ ਮੈਗਲ ਬਸ ਲੀਨਾ।
ਦ੍ਰਿਸ਼ਟ ਰੋਗ ਪਚ ਮੋਇ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਜਿਹਵਾ ਰੋਗ ਮੀਨ ਗ੍ਰਸ ਆਨੋ।
ਹਾਂ, ਜਿਹਵਾ ਰੋਗ ਇੱਥੇ ਵਿਸਰਾਮ ਹੈ। ਮੀਨ ਗ੍ਰਸ ਆਨੋ ਬੋਲਣਾ, ਗ੍ਰਸਿਆਨੋ ਨਹੀਂ ਬੋਲਣਾ, ਗ੍ਰਸ ਆਨੋ, ਗ੍ਰਸ ਦੇ ਵਿੱਚ ਡੈਸ਼ ਦੇ ਕੇ ਗ੍ਰਸ ਆਨੋ।
ਬਾਸਨਾ ਰੋਗ ਭਵਰ ਬਿਨ ਸਾਨੋ।
ਬਾਸਨ ਰੋਗ, ਇਹ ਬਾਸਨਾ ਰੋਗ ਨਹੀਂ ਹੈ, ਬਾਸਨ ਰੋਗ ਭਵਰ ਬਿਨਸਾਨੋ ਹੈ।
ਬਾਸਨ ਰੋਗ ਭਵਰ ਬਿਨ ਸਾਨੋ। ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਵਦ ਰੋਗ ਮਹਿ ਵਧੇ ਬਿਕਾਰਾ। ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ।
ਬਦੇ ਪੋਲਾ ਬੋਲ।
ਰੋਗ ਬੰਦ ਰਹਿਣ ਰਤੀ ਨਾ ਪਾਵੈ।
ਰੋਗ ਬੰਦ ਇੱਥੇ ਲਾ ਦੋ ਗ੍ਰੰਥੀ ਸਿੰਘ ਜੀ ਵਿਸਰਾਮ। ਰੋਗ ਬੰਦ ਰਹਿਨ ਰੱਤੀ ਨਾ ਪਾਵੈ, ਰੱਤੀ ਕਸ ਕੇ।
ਰੋਗ ਬੰਦ ਰਹਿਣ ਰਤੀ ਨਾ ਪਾਵੈ, ਬਿਨ ਸਤਿਗੁਰ ਰੋਗ ਕਤਹਿ ਨਾ ਜਾਵੈ।
ਸਤ
ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹ ਪਕੜ ਰੋਗੋ ਕੱਢ ਲਿਆ।
ਰੋਗਹੁ ਕੱਢ ਲਿਆ।
ਟੂਟੇ ਬੰਧਨ ਸਾਧ ਸੰਗ ਪਾਇਆ।
ਟੂਟੇ ਬੰਧਨ ਸਾਧ ਸੰਗ ਪਾਇਆ।
ਕਹੋ ਨਾਨਕ ਗੁਰ ਰੋਗ ਮਿਟਾਇਆ।
ਗੁਰ ਰੋਗ ਨਹੀਂ ਕਹਿਣਾ, ਗੁਰ ਤੇ ਦੇਖਿਆ ਕਰਨਾ, ਧਿਆਨ ਰੱਖਿਆ ਕਰ, ਰਾਰੇ ਨੂੰ ਸਿਹਾਰੀ ਲੱਗੀ ਹੈ, ਗੁਰੂ ਨੇ ਰੋਗ ਮਿਟਾਇਆ ਹੈ, ਗੁਰ ਰੋਗ ਥੋੜਾ ਕਵਾਂਗੇ। ਕਹੋ ਨਾਨਕ, ਇੱਥੇ ਵਿਸਰਾਮ ਹੈ, ਗੁਰ ਇੱਥੇ ਯਮਕ ਲਾਉਣੀ ਹੈ, ਗੁਰ ਰੋਗ ਮਿਟਾਇਆ।
ਕਹੋ ਨਾਨਕ ਗੁਰ ਰੋਗ ਮਿਟਾਇਆ।